ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹੋਏ ਹਾਂ ਖੂਬਸੂਰਤ ਸ਼ਹਿਰ ਚੰਡੀਗੜ੍ਹ ਤੇ ਅੱਜ ਤੁਹਾਨੂੰ ਆਪਾਂ ਜਿਹੜਾ ਉਰੇ ਚੰਡੀਗੜ੍ਹ ਦੀ ਸੁਖਨਾ ਲੇਕ ਦਿਖਾਵਾਂਗੇ ਨਾ, ਚੰਡੀਗੜ੍ਹ ਦੀ ਜਾਨ ਸੁਖਨਾ ਲੇਕ, ਤੇ ਸਾਰਾ ਵਿਊ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਨਾ, ਇੱਥੇ ਵੀ ਜਿਹੜੀ ਤੁਹਾਨੂੰ ਊਂਠ ਦੀ ਸਵਾਰੀ ਕਰਨ ਦੇ ਲਈ ਮਿਲ ਜਾਂਦੀ ਆ। ਤੇ ਇੱਥੇ ਜਿਹੜੀ ਊਂਠ ਦੀ ਸਵਾਰੀ ਦੀ ਟਿਕਟ ਆ ਉਰੇ 100 ਰੁਪਈਆ ਨਾ। ਤੁਸੀਂ ਇੱਥੇ ਜਿਹੜਾ ਸੁਖਨਾ ਲੇਕ ਦੇ ਬਾਹਰ ਆ ਰੋਡ ਦੇ ਉੱਪਰ ਬਿਲਕੁਲ ਤੁਹਾਨੂੰ ਸਾਹਮਣੇ ਊਂਠ ਮਿਲ ਜਾਣਗੇ ਤੇ ਇੱਥੇ ਤੁਸੀਂ ਸਵਾਰੀ ਕਰ ਸਕਦੇ ਹੋ ਊਂਠ ਦੀ। ਤੇ ਇੱਧਰ ਪਾਰਕਿੰਗ ਬਣੀ ਹੋਈ ਆ ਨਾ, ਜੇਕਰ ਤੁਸੀਂ ਗੱਡੀ ਤੇ ਆਉਂਦੇ ਹੋ ਤਾਂ ਇੱਧਰ ਜਿਹੜੀ ਆਪਣੀ ਗੱਡੀ ਖੜਾ ਸਕਦੇ ਹੋ। ਅੱਗੇ ਜੇ ਤੁਸੀਂ ਮੋਟਰਸਾਈਕਲ ਤੇ ਆਉਂਦੇ ਹੋ ਤਾਂ ਅੱਗੇ ਮੋਟਰਸਾਈਕਲ ਦੀ ਜਿਹੜੀ ਪਾਰਕਿੰਗ ਆ ਉਹ ਵੀ ਬਣੀ ਹੋਈ ਆ ਹਨਾ। ਇੱਥੇ ਤੁਸੀਂ ਕਿਤੇ ਵੀ ਜਿਹੜਾ ਹਨਾ ਇੱਧਰਲੇ ਪਾਸੇ ਜਿਹੜੀ ਆਹ ਬਣੀ ਹੋਈ ਆ ਪਾਰਕਿੰਗ, ਇੱਥੇ ਜਿਹੜੀ ਤੁਸੀਂ ਗੱਡੀ ਲਗਾ ਕੇ ਆਪਣੀ ਜਿਹੜਾ ਤੁਸੀਂ ਸੁਖਨਾ ਲੇਕ ਦਾ ਵਿਊ ਆ ਦੇਖ ਸਕਦੇ ਹੋ। ਤੇ ਆਹ ਸਾਰੇ ਲੋਕ ਜਿਹੜੇ ਇੱਥੇ ਸੁਖਨਾ ਲੇਕ ਤੇ ਘੁੰਮਣ ਆਏ ਨੇ ਹਨਾ। ਤੇ ਉਧਰ ਜਿਹੜੀ ਹਲੇ ਵੀ ਅੱਜ ਵੀ ਬਹੁਤ ਭੀੜ ਆ ਨਾ। ਤੇ ਤੁਸੀਂ ਉੱਤੇ ਮੌਸਮ ਦੇਖੋ ਯਾਰ, ਪੂਰੀ ਜਿਹੜੀ ਬੱਦਲਵਾਈ ਹੋ ਚੁੱਕੀ ਆ ਤੇ ਮੀਂਹ ਆਉਣ ਦੇ ਆਸਾਰ ਬਣ ਚੁੱਕੇ ਨੇ ਨਾ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਐਵੇਂ ਹੀ ਤੁਹਾਨੂੰ ਜਿਹੜੀ ਸਾਰੀ ਸੁਖਨਾ ਲੇਕ ਦਾ ਵਿਊ ਆ ਤੁਹਾਨੂੰ ਦਿਖਾਵਾਂਗੇ। ਤੇ ਲੇਕ ਦੇ ਵਿੱਚ ਜਿਹੜਾ ਕਿੰਨਾ ਪਾਣੀ ਆ ਸਾਰਾ ਇਹ ਤੁਹਾਨੂੰ ਆਪਾਂ ਅੱਜ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ। ਆਪਾਂ ਜਿਹੜਾ ਲੇਕ ਦੀ ਵੱਲ ਐਂਟਰੀ ਗੇਟ ਆ ਨਾ, ਉੱਥੇ ਪਹੁੰਚ ਚੁੱਕੇ ਆ। ਤੇ ਇੱਥੇ ਲੇਕ ਤੇ ਵੀ ਜਿਹੜਾ ਇੱਧਰ ਸਾਹਮਣੇ ਤੁਹਾਨੂੰ ਹਨਾ ਖਾਣ ਦੇ ਲਈ ਇੱਥੋਂ ਸਾਰਾ ਸਮਾਨ ਮਿਲ ਜਾਂਦਾ ਹਨਾ। ਇੱਧਰਲੇ ਪਾਸੇ ਜੇਕਰ ਤੁਸੀਂ ਆਪਣੇ ਦੋਸਤਾਂ ਦੇ ਨਾਲ ਆਉਂਦੇ ਹੋ ਤਾਂ ਇੱਧਰਲੇ ਪਾਸੇ ਜਿਹੜਾ ਰੈਸਟੋਰੈਂਟ ਵਗੈਰਾ ਬਣੇ ਹੋਏ ਨੇ ਹਨਾ। ਤੁਸੀਂ ਇੱਥੇ ਜਿਹੜਾ ਬੈਠ ਕੇ ਖਾਣ ਪੀਣ ਦਾ ਆਨੰਦ ਲੈ ਸਕਦੇ ਹੋ। ਆਹ ਸਾਰੀ ਬਣੀ ਹੋਈ ਆ ਆਪਣਾ ਰੈਸਟੋਰੈਂਟ ਹਨਾ। ਤੇ ਇੱਧਰ ਝੂਟੇ ਲੈਣ ਦੇ ਲਈ ਇੱਧਰ ਵੀ ਹੈ ਨਾ ਝੂਲੇ ਬਣੇ ਹੋਏ ਨੇ। ਲੇਕ ਦੇ ਬਿਲਕੁਲ ਮੇਨ ਗੇਟ ਆ ਜਿੱਥੋਂ ਇੱਧਰੋਂ ਐਂਟਰੀ ਹੁੰਦੀ ਹੈ ਨਾ, ਇਹਦੇ ਬਿਲਕੁਲ ਸਾਹਮਣੇ ਜਿਹੜੇ ਐਵੇਂ ਦੇ ਝੂਲੇ ਬਣੇ ਹੋਏ ਨੇ ਹਨਾ। ਤੇ ਆਹ ਸਾਹਮਣੇ ਉੱਤੇ ਜਿਹੜੀ ਟ੍ਰੇਨ ਆ ਹਨਾ, ਤੇ ਇਹਦੇ ਵਿੱਚ ਵੀ ਝੂਟੇ ਲੈਂਦੇ ਨੇ। ਤੇ ਉਹ ਸਾਹਮਣੇ ਜਿਹੜੀ ਛੋਟੀ ਜਿਹੀ ਚੰਡੋਲ ਜਿਹੀ ਚੱਲ ਰਹੀ ਹੈ ਨਾ, ਛੋਟੇ ਬੱਚੇ ਜਿਹੜੇ ਝੂਟੇ ਲੈ ਰਹੇ ਨੇ ਇਹਦੇ ਵਿੱਚ। ਤੇ ਹੁਣ ਆਪਾਂ ਬਿਲਕੁਲ ਸੁਖਨਾ ਲੇਕ ਦੇ ਉੱਪਰ ਆ ਗਏ ਹਾਂ। ਬਹੁਤ ਜਿਹੜੇ ਲੋਕ ਇੱਥੇ ਪਹੁੰਚੇ ਹੋਏ ਨੇ। ਤੇ ਸ਼ਾਮ ਦਾ ਵਿਊ ਆ, ਸ਼ਾਮ ਨੂੰ ਜਿਹੜੇ ਬਹੁਤ ਚੰਡੀਗੜ੍ਹ ਦੇ ਲੋਕ ਬਹੁਤ ਜਿਹੜਾ ਸੁਖਨਾ ਲੇਕ ਤੇ ਘੁੰਮਣ ਆਉਂਦੇ ਨੇ। ਤੇ ਇੱਥੇ ਜੇਕਰ ਤੁਸੀਂ ਆਪਣਾ ਸਕੈਚ ਬਣਵਾਉਣਾ ਚਾਹੁੰਦੇ ਹੋ ਤਾਂ ਆਹ ਬਾਈ ਹੈ ਨਾ ਤੁਹਾਡੀ ਫੋਟੋ ਦਾ ਜਿਹੜਾ ਸਕੈਚ ਬਣਾ ਦਿੰਦੇ ਨੇ ਹਨਾ। ਸਕੈਚ ਤਿਆਰ ਕਰਦੇ ਹੋ ਬਾਈ? कितने पैसे लेते हो ਇੱਕ ਸਕੈਚ? ਠੀਕ ਹੈ। ਤੇ ਇੱਥੇ ਸੁਖਨਾ ਲੇਕ ਤੇ ਬਾਈ ਬੈਠੇ, ਕੀ ਨਾਮ ਆ ਬਾਈ ਆਪਣਾ? ਹਾਂਜੀ, ਠੀਕ ਆ। ਆਹ ਸਾਹਮਣੇ ਇੱਥੇ ਨਾ ਲੇਕ ਤੇ ਬਾਈ ਬੈਠੇ ਨੇ ਰਾਜ, ਤੇ ਇਹ ਸਕੈਚ ਤਿਆਰ ਕਰਦੇ ਨੇ। ਤੇ ਇੱਕ ਸਕੈਚ ਤਿਆਰ ਕਰਨ ਦਾ ਜਿਹੜਾ ਫੀਸ ਹੈ ਇਹਨਾਂ ਦੀ 500 ਰੁਪਈਆ। ਪਾਣੀ ਹੁਣ ਜਿਹੜਾ ਲੇਕ ਦੇ ਵਿੱਚ ਥੋੜਾ ਘਟਿਆ ਨਾ, ਪਹਿਲਾਂ ਤਾਂ ਬਹੁਤ ਜ਼ਿਆਦਾ ਜਿਹੜਾ ਪਾਣੀ ਸੀਗਾ ਹਨਾ। ਤੇ ਤੁਸੀਂ ਸ਼ਾਮ ਦਾ ਵਿਊ ਆ ਤੇ ਬਹੁਤ ਲੋਕ ਜਿਹੜੇ ਇੱਥੇ ਘੁੰਮਣ ਆਏ ਹੋਏ ਨੇ। ਤੇ ਬਹੁਤ ਲੋਕ ਜਿਹੜੇ ਉਰੇ ਘੁੰਮਣ ਆਉਂਦੇ ਨੇ ਨਾ ਸ਼ਾਮ ਨੂੰ। ਤੇ ਜਾਂ ਤਾਂ ਸਵੇਰੇ ਬਹੁਤ ਜ਼ਿਆਦਾ ਰੌਣਕਾਂ ਹੁੰਦੀਆਂ ਨੇ ਉਰੇ ਹਨਾ, ਤੇ ਸ਼ਾਮ ਨੂੰ ਵੀ ਬਹੁਤ ਰੌਣਕਾਂ ਹੁੰਦੀਆਂ ਨੇ। ਤੇ ਪਹਿਲਾਂ ਪਾਣੀ ਜਿਹੜਾ ਲੇਕ ਦੇ ਵਿੱਚ ਬਹੁਤ ਜ਼ਿਆਦਾ ਵਧ ਗਿਆ ਸੀ ਹਨਾ, ਤੇ ਆਪਾਂ ਥੋੜਾ ਅੱਗੇ ਆਏ ਆ ਹਨਾ, ਤੇ ਅੱਗੇ ਜਿਹੜਾ ਪੁਲਿਸ ਪੋਸਟ ਸੁਖਨਾ ਲੇਕ ਬਣਿਆ ਹੋਇਆ ਹਨਾ, ਇੱਥੇ ਜਿਹੜੇ ਪੁਲਿਸ ਵਾਲੇ ਬੈਠਦੇ ਨੇ ਹਨਾ, ਆਹ ਪੁਲਿਸ ਪੋਸਟ ਬਣੀ ਹੋਈ ਹੈ ਇੱਥੇ। ਤੇ ਬਹੁਤ ਸੋਹਣਾ ਵਿਊ ਆ ਜਿਹੜਾ ਸ਼ਾਮ ਦਾ ਉਰੇ ਹਨਾ ਲੇਕ ਦਾ। ਤੇ ਆਪਾਂ ਪੁਲਿਸ ਚੌਂਕੀ ਤੋਂ ਥੋੜਾ ਅੱਗੇ ਆਏ ਆ ਹਨਾ, ਤੇ ਆਹ ਸਾਹਮਣੇ ਤੁਸੀਂ ਦੇਖੋ ਅਲੱਗ ਤਰ੍ਹਾਂ ਦਾ ਜਿਹੜਾ ਸਟੈਚੂ ਜਿਹਾ ਬਣਿਆ ਹੋਇਆ ਨਾ, ਤੇ ਸਮਝ ਤਾਂ ਆ ਨਹੀਂ ਰਹੀ ਮੈਨੂੰ, ਤਾਂ ਐਵੇਂ ਲੱਗ ਰਿਹਾ ਜਿਵੇਂ ਉੱਪਰ ਜਿਹੜੀ ਉਹ ਚਾਬੀ ਦਾ ਆਕਾਰ ਜਿਹਾ ਬਣਿਆ ਹੋਇਆ ਨਾ। ਤੇ ਜੇਕਰ ਕਿਸੇ ਨੂੰ ਪਤਾ ਯਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ। ਦਾਦੇ ਪੋਤੇ ਦੀ ਆੜੀ ਤੁਸੀਂ ਦੇਖ ਸਕਦੇ ਹੋ, ਦਾਦੇ ਦੇ ਮੋਢਿਆਂ ਤੇ ਜਿਹੜਾ ਪੋਤਾ ਬੈਠਾ ਜਾਂਦਾ ਸੀ ਹਨਾ। ਤੇ ਸ਼ਾਮ ਦਾ ਦ੍ਰਿਸ਼ ਆ ਜਿਹੜਾ ਤੁਸੀਂ ਦੇਖ ਰਹੇ ਹੋ ਹਨਾ ਆਪਣੀ ਵੀਡੀਓ ਦੇ ਵਿੱਚ, ਤੇ ਬਹੁਤ ਸੋਹਣਾ ਜਿਹੜਾ ਦ੍ਰਿਸ਼ ਆਇਆ ਹੋਇਆ ਇਹ। ਤੇ ਫੋਟੋ ਖਿੱਚਣ ਦੇ ਲਈ ਹਨਾ ਅਲੱਗ-ਅਲੱਗ ਤਰ੍ਹਾਂ ਦੀਆਂ ਡਿਜ਼ਾਈਨ ਜਿਹੇ ਬਣਾਏ ਹੋਏ ਨੇ। ਤੇ ਆ ਵੀ ਇੱਕ ਜਿਹੜਾ ਪੱਥਰ ਘੜ ਕੇ ਡਿਜ਼ਾਈਨ ਜਿਹਾ ਬਣਾਇਆ ਹੋਇਆ ਨਾ, ਤੇ ਕਾਫੀ ਖੂਬਸੂਰਤ ਹੈ। ਇੱਥੇ ਵੀ ਤੁਸੀਂ ਖੜ ਕੇ ਜਿਹੜੀ ਆਪਣੀ ਫੋਟੋ ਕਰਾ ਸਕਦੇ ਹੋ। ਤੇ ਬਹੁਤ ਲੋਕ ਜਿਹੜੇ ਉਰੇ ਹਨਾ ਆਪਣੀ ਫੈਮਿਲੀ ਦੇ ਨਾਲ ਜਾਂ ਯਾਰਾਂ ਦੋਸਤਾਂ ਦੇ ਨਾਲ ਘੁੰਮਣ ਆਉਂਦੇ ਨੇ। ਕਿਸ਼ਤੀ ਦੇ ਵਿੱਚ ਜਿਹੜੀ ਪੂਰੀ ਫੈਮਿਲੀ ਬੈਠੀ ਆ ਹਨਾ, ਤੇ ਆਨੰਦ ਲੈ ਰਹੇ ਨੇ ਕਿਸ਼ਤੀ ਦਾ। ਬੋਟ ਆ ਜਿਹੜੀ ਬਿਲਕੁਲ ਵੀ ਆਵਾਜ਼ ਨਹੀਂ ਕਰ ਰਹੀ ਹੈ ਨਾ, ਬਿਲਕੁਲ ਸ਼ਾਂਤ ਜਾ ਰਹੀ ਹੈ। ਦ੍ਰਿਸ਼ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਸ਼ਾਮ ਜੇ ਨੂੰ ਹਨਾ, ਹਲਕਾ ਹਲਕਾ ਜਿਹੜਾ ਹਨੇਰਾ ਜਿਹਾ ਹੋ ਗਿਆ ਤੇ ਲਾਈਟ ਦੇ ਨਾਲ ਜਿਹੜੀ ਬੋਟ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਅੱਗੇ ਜਿਹੜੀ ਇਸ ਤਰ੍ਹਾਂ ਦੀ ਇਮਾਰਤ ਬਣੀ ਹੋਈ ਹੈ, ਇਹ ਵੀ ਤੁਹਾਨੂੰ ਆਪਾਂ ਦਿਖਾਉਂਦੇ ਆ ਹਨਾ, ਤੇ ਲਾਈਟ ਹਾਊਸ ਕਹਿੰਦੇ ਨੇ ਸ਼ਾਇਦ ਇਹਨੂੰ, ਤੇ ਇਹ ਵੀ ਤੁਹਾਨੂੰ ਦਿਖਾਉਂਦੇ ਆ, ਬਿਲਕੁਲ ਜਿਹੜਾ ਝੀਲ ਦੇ ਵਿੱਚ ਬਣਿਆ ਹੋਇਆ ਨਾ। ਜੇ ਅੱਗੇ ਜਾਣ ਦੇਣਗੇ ਤਾਂ ਤੁਹਾਨੂੰ ਜ਼ਰੂਰ ਜਿਹੜਾ ਆਪਾਂ ਅੰਦਰ ਜਾ ਕੇ ਦਿਖਾ ਕੇ ਲੈ ਕੇ ਆਵਾਂਗੇ। ਸੁਖਨਾ ਗੈਲਰੀ ਆਹ ਸਾਹਮਣੇ ਲਿਖ ਰਿਹਾ ਹੋਇਆ ਨਾ, "Closed on Monday and gazetted holidays, only five person allowed at a time." ਤੇ ਆ ਇਹਨਾਂ ਨੇ ਪੂਰਾ ਜਿਹੜਾ ਦੱਸਿਆ ਹੋਇਆ ਨਾ ਕਿਹੜੇ ਦਿਨ ਬੰਦ ਰਹਿੰਦੀ ਆ। ਮੰਡੇ ਨੂੰ ਜਾਣੀ ਕਿ ਸੋਮਵਾਰ ਨੂੰ ਬੰਦ ਰਹਿੰਦੀ ਹੈ, ਤੇ ਜਿਹੜੀਆਂ ਗਜ਼ਟਡ ਆਪਣੀਆਂ ਛੁੱਟੀਆਂ ਹੁੰਦੀਆਂ ਨੇ ਉਦਣ ਵੀ ਬੰਦ। ਓਨਲੀ ਜਿਹੜੇ ਇੱਕ ਟਾਈਮ ਤੇ ਪੰਜ ਜਣੇ ਹੀ ਇਹਦੇ ਅੰਦਰ ਜਾ ਸਕਦੇ ਨੇ। ਤੇ ਗੇਟ ਨੂੰ ਜਿਹੜਾ ਤਾਲਾ ਲੱਗਿਆ ਹੋਇਆ ਨਾ, ਬੰਦ ਕਰੀ ਹੋਈ ਆ। ਤੇ ਉੱਪਰ ਜਿਹੜੀ ਪੂਰੀ ਟੌਪ ਦੇ ਉੱਤੇ ਲਾਈਟ ਮੱਚ ਰਹੀ ਆ ਤੇ ਬਹੁਤ ਸੋਹਣਾ ਦ੍ਰਿਸ਼ ਲੱਗ ਰਿਹਾ। ਤੇ ਅੱਜ ਆਪਾਂ ਜਿਹੜਾ ਤੁਹਾਨੂੰ ਪੂਰਾ ਹਨਾ ਸੁਖਨਾ ਲੇਕ ਦਾ ਵਿਊ ਦਿਖਾਵਾਂਗੇ, ਜਿੱਥੇ ਜਿਹੜੇ ਉਹ ਫਲੱਡ ਗੇਟ ਖੁੱਲੇ ਜਾਂਦੇ ਨੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ ਹਨਾ। ਜਦੋਂ ਲੇਕ ਦੇ ਵਿੱਚ ਯਾਰ ਪਾਣੀ ਵੱਧ ਜਾਂਦਾ ਨਾ, ਤਾਂ ਜਿਹੜੇ ਫਲੱਡ ਗੇਟ ਖੁੱਲੇ ਜਾਂਦੇ ਨੇ ਹਨਾ। ਤੇ ਆਪਾਂ ਜਿਹੜਾ ਵੀਡੀਓ ਦੇ ਵਿੱਚ ਦੇਖਦੇ ਰਹੇ ਹਨਾ ਨਿਊਜ਼ ਚੈਨਲਾਂ ਤੇ ਵੀ, ਤਕਰੀਬਨ ਐਤਕੀ 8 ਪਤਾ ਨਹੀਂ 9 ਵਾਰ ਜਿਹੜੇ ਫਲੱਡ ਗੇਟ ਖੋਲੇ ਗਏ ਨੇ ਨਾ, ਤੇ ਕਾਫੀ ਜਿਹੜਾ ਲੇਕ ਦੇ ਵਿੱਚ ਪਾਣੀ ਆ ਗਿਆ ਸੀਗਾ ਇਸ ਵਾਰ। ਤੇ ਹੁਣ ਜਿਹੜਾ ਪਾਣੀ ਦਾ ਲੈਵਲ ਆ ਠੀਕ ਆ। ਤੇ ਆਪਣੇ ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਵੀ ਲੋਕ ਉਰੇ ਪਹੁੰਚਦੇ ਨੇ ਸ਼ਾਮ ਨੂੰ ਹਨਾ ਸੈਰ ਕਰਨ ਦੇ ਲਈ। ਤੇ ਇੱਧਰ ਤੁਸੀਂ ਜ਼ਿਆਦਾਤਰ ਹਨਾ ਸਾਰੇ ਲੋਕਾਂ ਨੂੰ ਜਾਂ ਤਾਂ ਦੌੜਦੇ ਦੇਖੋਗੇ ਨਾ ਜਾਂ ਫਿਰ ਐਕਸਰਸਾਈਜ਼ ਕਰਦੇ। ਤੇ ਇੱਧਰ ਜਿਹੜੀ ਸੇਫਟੀ ਵਾਰਨਿੰਗ ਵੀ ਜਿਹੜੀ ਇਹਨਾਂ ਨੇ ਲਾਈ ਹੋਈ ਆ ਨਾ, ਸੁਰੱਖਿਆ ਚੇਤਾਵਨੀ, सुखना लेक में नहाना, तैरना व गंदगी फेंकना मना है। गलती करने वाले को 500 रुपया जुर्माना किया जाएगा। ਤੇ ਇੱਥੋਂ ਫਿਰ ਪਾਣੀ ਦਾ ਲੈਵਲ ਜਿਹੜਾ ਚੈੱਕ ਕਰਿਆ ਜਾਂਦਾ, ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ ਨਾ। ਤੇ ਇੱਥੇ ਬਿਲਕੁਲ ਪਾਣੀ ਪਹਿਲਾਂ ਉਹ ਜਿੱਥੇ 1163 ਲੱਗਿਆ ਹੋਇਆ, ਉੱਥੇ ਥੱਲੇ, ਉੱਥੇ ਤੱਕ ਲੈਵਲ ਤੱਕ ਚਲਿਆ ਗਿਆ ਸੀ ਪਿੱਛੇ ਹਨਾ, ਜਿਵੇਂ ਆਪਾਂ ਨੇ ਵੀਡੀਓ ਦੇ ਵਿੱਚ ਸਾਰਾ ਦੇਖਿਆ ਹਨਾ। ਤੇ ਫਿਰ ਜਿਹੜਾ ਇੱਧਰਲੇ ਪਾਸੇ ਫਲੱਡ ਗੇਟ ਨੇ ਉਹ ਖੋਲ੍ਹੇ ਜਾਂਦੇ ਸੀ ਹਨਾ। ਤੇ ਇਸ ਵਾਰ ਜਿਹੜੇ ਤਕਰੀਬਨ 8-9 ਵਾਰ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਨੇ ਤੇ ਇੱਥੇ ਦੀ ਜਿਹੜਾ ਪਾਣੀ ਬਾਹਰ ਕੱਢਿਆ ਜਾਂਦਾ ਹਨਾ। ਤੇ ਇੱਧਰੋਂ ਤੁਹਾਨੂੰ ਆਪਾਂ ਪੂਰੇ ਹਨਾ ਦਿਖਾਉਂਦੇ ਆ ਫਲੱਡ ਗੇਟ। ਤੇ ਆਹ ਨੇ ਜੀ ਹਨਾ ਫਲੱਡ ਗੇਟ, ਤੇ ਇੱਥੋਂ ਜਿਹੜਾ ਪਾਣੀ ਬਾਹਰ ਛੱਡਿਆ ਜਾਂਦਾ ਸੀ ਹਨਾ। ਤੇ ਇੱਧਰ ਇਹਨਾਂ ਦਾ ਦਫ਼ਤਰ ਬਣਾਇਆ ਗਿਆ ਹਨਾ। ਕਾਫੀ ਯਾਰ ਜਿਹੜਾ ਹਨੇਰਾ ਹੋ ਗਿਆ ਹਨਾ, ਉਹਦੇ ਕਰਕੇ ਪੂਰਾ ਸਾਫ਼ ਨਹੀਂ ਦਿਖ ਰਿਹਾ। ਤੇ ਇੱਥੇ ਆਹ ਸਾਹਮਣੇ ਜਿਹੜਾ ਤੁਸੀਂ ਪਿੱਪਲ ਦਾ ਦਰਖਤ ਦੇਖ ਰਹੇ ਹੋ ਨਾ, ਇਹਦੇ ਥੱਲੇ ਲੋਕ ਬਹਿ ਕੇ ਹਨਾ ਦੁਪਹਿਰ ਵੇਲੇ ਵੀ ਇੱਥੇ ਯਾਰ ਯਾਨੀ ਕਿ ਫੁੱਲ ਰੌਣਕ ਹੁੰਦੀ ਆ ਲੇਕ ਤੇ ਹਨਾ। ਤੇ ਇੱਥੇ ਲੋਕ ਬੈਠਦੇ ਨੇ ਹਨਾ ਤੇ ਆਨੰਦ ਲੈਂਦੇ ਨੇ ਠੰਡੀ ਹਵਾ ਦਾ। ਬੈਠਣ ਦੇ ਲਈ, ਫੋਟੋਆਂ ਖਿਚਾਉਣ ਦੇ ਲਈ ਬਣਿਆ ਹੋਇਆ ਆਹ ਸਾਰਾ ਜਿਹੜਾ ਤੁਸੀਂ ਪੌੜੀਆਂ ਦੇਖ ਰਹੇ ਹੋ ਨਾ। ਤੇ ਪਿੱਛੇ ਦਰਖਤਾਂ ਦਾ ਵਿਊ ਦੇਖੋ ਕਿੰਨਾ ਘੈਂਟ ਆ ਰਿਹਾ ਉਰੇ ਹਨਾ। ਤੇ ਸਾਰੇ ਲੋਕ ਜਿਹੜੇ ਉਰੇ ਬੈਠ ਕੇ ਸ਼ਾਮ ਦਾ ਆਨੰਦ ਲੈਂਦੇ ਨੇ ਹਨਾ, ਤੇ ਵੀਡੀਓਗ੍ਰਾਫੀ ਕਰਦੇ ਨੇ ਤੇ ਫੋਟੋਆਂ ਵੀ ਉਰੇ ਖਿੱਚਦੇ ਨੇ ਹਨਾ। ਤੇ ਇਹਦੇ ਬਿਲਕੁਲ ਅੱਗੇ ਜਾ ਕੇ ਯਾਰ ਪਾਰਕ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਸਾਹਮਣੇ ਇੱਧਰ ਤੁਸੀਂ ਲੇਕ ਦੇਖ ਰਹੇ ਹੋ, ਇਹਦੇ ਇੱਧਰਲੇ ਪਾਸੇ ਜਦੋਂ ਆਪਾਂ ਫਲੱਡ ਗੇਟਾਂ ਦੇ ਬਿਲਕੁਲ ਨਜ਼ਦੀਕ ਖੜ੍ਹੇ ਹਾਂ ਨਾ, ਤੇ ਇੱਧਰਲੇ ਪਾਸੇ ਜਿਹੜਾ ਪਾਰਕ ਬਣਿਆ ਹੋਇਆ, ਇਹ ਤੁਹਾਨੂੰ ਆਪਾਂ ਹੁਣ ਦਿਖਾਉਂਦੇ ਆ। ਤੇ ਇੱਥੋਂ ਆਹ ਪੌੜੀਆਂ ਜਾਂਦੀਆਂ ਨੇ ਹਨਾ, ਤੇ ਇੱਥੋਂ ਹੇਠਾਂ ਜਾ ਕੇ ਜਿਹੜਾ ਪਾਰਕ ਬਣਿਆ ਹੋਇਆ, ਕਾਫੀ ਵੱਡਾ ਪਾਰਕ ਆ ਜਿਹੜਾ ਹਨਾ। ਤੇ ਆਹ ਦੇਖੋ ਜੀ, ਆਹ ਬਣਿਆ ਹੋਇਆ ਪਾਰਕ। ਤੇ ਆਹ ਦੇਖੋ ਜੀ, ਇੱਥੇ ਜਿਹੜਾ ਬੁੱਧਾ ਦੇ ਸਟੈਚੂ ਹਨਾ, ਜੇ ਆਪਾਂ ਮੂਰਤ ਕਹਿ ਸਕਦੇ ਹਾਂ ਹਨਾ, ਤੇ ਇੱਥੇ ਸਥਾਪਿਤ ਕੀਤੀ ਗਈ ਆ ਪਾਰਕ ਦੇ ਬਿਲਕੁਲ ਵਿਚਕਾਰ। ਤੇ ਆਹ ਦੇਖੋ ਨਾ, ਤੇ ਇੱਥੇ ਵੀ ਜਿਹੜੇ ਯਾਰ ਲੋਕ ਬਹੁਤ ਜਿਹੜੀਆਂ ਫੋਟੋਆਂ ਕਰਵਾਉਂਦੇ ਨੇ ਨਾ, ਤੇ ਬਹੁਤ ਸੋਹਣਾ ਲੱਗ ਰਿਹਾ ਦੇਖੋ ਸਟੈਚੂ ਹਨਾ। ਤੇ ਆਪਾਂ ਇੱਧਰ ਪਾਰਕ ਤੋਂ ਬਾਹਰ ਆ ਗਏ ਹਨਾ, ਉਹ ਪਿੱਛੇ ਸਾਹਮਣੇ ਪਾਰਕ ਬਣੀ ਹੋਈ ਆ। ਤੇ ਇੱਧਰ ਜਿਹੜੀ ਪਾਰਕਿੰਗ ਬਣੀ ਹੋਈ ਆ, ਗੱਡੀ ਮੋਟਰਸਾਈਕਲ ਸਾਰਾ ਖੜਾਉਣ ਦੇ ਲਈ ਹਨਾ। ਤੇ ਇੱਧਰ ਜਿਹੜਾ ਉਹ ਤੁਸੀਂ ਉੱਪਰ ਦੇਖ ਰਹੇ ਹੋ, ਉਹ ਸਾਰਾ ਜਿਹੜਾ ਸੁਖਨਾ ਲੇਕ ਦੇ ਨਾਲ ਨਾਲ ਰਸਤਾ ਬਣਿਆ ਹੋਇਆ ਨਾ, ਸੜਕ ਬਣੀ ਹੋਈ ਆ, ਉਹ ਆ ਉਹ ਸਾਹਮਣੇ ਜਿੱਥੇ ਤੁਸੀਂ ਰੁੱਖ ਦੇਖ ਰਹੇ ਹੋ, ਉਹ ਸਾਹਮਣੇ ਹਨਾ। ਤੇ ਆਪਾਂ ਜਿਹੜਾ ਹੇਠਾਂ ਪਹੁੰਚ ਚੁੱਕੇ ਹਾਂ। ਤੇ ਇੱਧਰ ਜਿਹੜਾ ਗੋਲਫ ਕਲੱਬ ਬਣਿਆ ਹੋਇਆ, ਉਹ ਵੀ ਤੁਹਾਨੂੰ ਆਪਾਂ ਥੋੜ੍ਹਾ ਦਿਖਾ ਦਿੰਦੇ ਹਾਂ ਨਾ। ਵੈਸੇ ਤਾਂ ਯਾਰ ਹਨੇਰਾ ਹੋ ਚੁੱਕਿਆ। ਤੇ ਆਹ ਦੇਖੋ ਸਾਰੀਆਂ ਇੱਧਰ ਵੀ ਹਨਾ ਗੱਡੀਆਂ ਦੀ ਪਾਰਕਿੰਗ। ਸਤਿ ਸ਼੍ਰੀ ਅਕਾਲ ਵੀਰੇ।
ਕਿੱਦਾਂ ਬਾਬਿਓ?
ਤੇ ਇੱਧਰ ਆਪਣੇ ਹਨਾ ਖੱਬੇ ਪਾਸੇ ਜਿਹੜਾ ਗੋਲਫ ਕਲੱਬ ਬਣਿਆ ਹੋਇਆ ਨਾ, ਤੇ ਇਹਦਾ ਜਿਹੜਾ ਮੇਨ ਗੇਟ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਥੋਂ ਦੇਖੋ ਯਾਰ ਦ੍ਰਿਸ਼ ਕਿੰਨਾ ਸੋਹਣਾ ਆਉਂਦਾ ਹਨਾ। ਜਿਹੜੀ ਆ ਸਾਹਮਣੇ ਤੁਸੀਂ ਜਾਲੀ ਲੱਗੀ ਦੇਖ ਰਹੇ ਹੋ, ਇੱਧਰ ਛੋਟੀ ਲੱਗੀ ਹੋਈ ਆ ਨਾ, ਜਾਣੀ ਕਿ ਤਕਰੀਬਨ 5-6 ਫੁੱਟ ਲੱਗੀ ਹੋਈ ਆ, ਤੇ ਉੱਧਰ ਜਿਹੜੀ ਜ਼ਿਆਦਾ ਵੱਡੀਆਂ ਲੱਗੀਆਂ ਹੋਈਆਂ ਨੇ ਹਨਾ। ਤੇ ਇੱਥੇ ਆਪਾਂ ਨੂੰ ਯਾਰ ਇੱਕ ਚੀਜ਼ ਮਿਲੀ ਆ ਹਨਾ, ਤੇ ਅੰਦਰੋਂ ਜਿਹੜੀ ਬਾਲ ਬਾਹਰ ਗਿਰੀ ਹੋਈ ਆ ਹਨਾ, ਜਾਂ ਕਿਸੇ ਨੇ ਸ਼ਾਟ ਵਗੈਰਾ ਮਾਰਿਆ ਹੋਣਾ। ਆਹ ਦੇਖੋ, ਤੇ ਆਹ ਜਿਹੜੀ ਬਾਲ ਆਪਾਂ ਨੂੰ ਮਿਲੀ ਆ, ਤੇ ਤੁਹਾਨੂੰ ਅੱਜ ਜਿਹੜੀ ਆਪਾਂ ਬਾਲ ਦਿਖਾ ਦਿੰਦੇ ਆ ਗੋਲਫ ਖੇਲਣ ਵਾਲੀ ਹਨਾ। ਤੇ ਆਹ ਦੇਖੋ ਜੀ, ਆਹ ਇਹ ਬਾਲ ਹਨਾ, ਜਿਹਦੇ ਨਾਲ ਗੋਲਫ ਖੇਲਿਆ ਜਾਂਦਾ।
ਤੇ ਆਹ ਦੇਖੋ ਜੀ, ਇੱਥੇ ਜਿਹੜਾ ਗੋਲਫ ਕਲੱਬ ਬਣਿਆ ਹੋਇਆ ਹੈ ਨਾ, CGA golf range. ਤੇ ਆਹ ਏ ਜੀ ਐਂਟਰੀ ਗੇਟ ਹੈ ਨਾ, ਇੱਥੇ ਜਿਹੜੀ ਮੈਂਬਰਸ਼ਿਪ ਲੈਣੀ ਹੁੰਦੀ ਹੈ ਨਾ। ਤੇ ਆਹ ਦੇਖੋ ਜੀ, ਗੋਲਫ ਖੇਡ ਕੇ ਵੀ ਜਿਹੜੇ ਲੋਕ ਵਾਪਸ ਆ ਰਹੇ ਨੇ। ਤੇ ਆਹ ਸਾਰਾ ਜਿਹੜਾ ਗੋਲਫ ਕਲੱਬ ਬਣਿਆ ਹੋਇਆ, ਦੇਖੋ ਕਿੰਨਾ ਸੋਹਣਾ ਵਿਊ ਆ। ਤੇ ਇੱਥੇ ਜਿਹੜਾ ਹਨਾ ਲੋਕ ਫਿਰ ਆ ਕੇ ਗੋਲਫ ਖੇਡਦੇ ਨੇ। ਤੇ ਇੱਧਰ ਐਂਟਰੀ ਗੇਟ ਬਣਿਆ ਹੋਇਆ ਤੇ ਇੱਥੋਂ ਐਂਟਰੀ ਹੁੰਦੀ ਹੈ ਹਨਾ। ਤੇ ਇੱਧਰ ਜਿਹੜੀ ਪਾਰਕਿੰਗ ਬਣੀ ਹੋਈ ਹੈ ਨਾ, ਤੇ ਇੱਥੇ ਲਿਖਿਆ ਹੋਇਆ ਪਾਰਕਿੰਗ ਫਾਰ ਪਰਮਾਨੈਂਟ ਮੈਂਬਰਸ। ਜਿਹੜੇ ਪਰਮਾਨੈਂਟ ਮੈਂਬਰਸ ਨੇ ਹਨਾ, ਜਿਨ੍ਹਾਂ ਨੇ ਉਰੇ ਦੀ ਮੈਂਬਰਸ਼ਿਪ ਲਈ ਹੋਈ ਆ, ਉਹਨਾਂ ਦੇ ਲਈ ਜਿਹੜੀ ਆ ਪਾਰਕਿੰਗ ਬਣੀ ਹੋਈ ਆ। ਤੇ ਹਨਾ ਜਿਨ੍ਹਾਂ ਦੇ ਕਾਰ ਤੇ ਜਾਂ ਹਨਾ ਕਿਸੇ ਵੀ ਵਹੀਕਲ ਦੇ ਉੱਤੇ ਜਿਹੜੇ ਸਟਿੱਕਰ ਲੱਗੇ ਹੋਏ ਨੇ, ਉਹਨਾਂ ਨੂੰ ਇਹ ਜਿਹੜੀ ਪਾਰਕਿੰਗ ਆ ਫ੍ਰੀ ਆ। ਤੇ ਇੱਧਰ ਪਾਰਕਿੰਗ ਬਣੀ ਹੋਈ ਆ ਨਾ, ਤੇ ਇੱਧਰ ਵੀ ਪਾਰਕਿੰਗ ਬਣੀ ਹੋਈ ਆ, ਤੇ ਇਹ ਵੀ ਫ੍ਰੀ ਆ ਹਨਾ। ਤੇ ਇਹ ਜਿਹੜਾ ਸੁਖਨਾ ਲੇਕ ਦੇ ਜਦੋਂ ਆਪਾਂ ਥੱਲੇ ਸੀੜ੍ਹੀ ਆਉਂਦੇ ਨੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਉਹਦੇ ਸਾਹਮਣੇ ਜਿਹੜੀ ਆ ਪਾਰਕਿੰਗ ਬਣੀ ਹੋਈ ਆ, ਦੇਖੋ। ਤੇ ਇੱਥੇ ਆ ਦੇਖੋ, ਇਹ ਸੁਖਨਾ ਲੇਕ ਦੀ ਜਿਹੜੀ ਪਾਰਕਿੰਗ ਆ, ਜਿਹੜੀ ਆ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਆ, ਸਾਹਮਣੇ ਤੁਸੀਂ ਦੇਖ ਰਹੇ ਹੋ ਸੀੜ੍ਹੀਆਂ ਹਨਾ। ਤੇ ਇੱਥੋਂ ਜਿਹੜੀ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ ਹਨਾ, ਜਦੋਂ ਸੁਖਨਾ ਲੇਕ ਦੇ ਉੱਪਰ ਜਾਂਦੇ ਨੇ ਹਨਾ। ਆਹ ਦੇਖੋ, ਆਹ ਸਾਹਮਣੇ ਸੀੜ੍ਹੀਆਂ ਬਣੀਆਂ ਹੋਈਆਂ ਨੇ ਤੇ ਸੀੜ੍ਹੀ ਪੌੜੀ ਨੰਬਰ ਜਿਹੜੀ 5 ਆ ਇਹ ਹਨਾ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਪੌੜੀਆਂ ਬਣੀਆਂ ਹੋਈਆਂ ਨੇ ਤੇ ਉੱਪਰ ਜਿਹੜਾ ਲੇਕ ਦੇ ਉੱਪਰ ਚਲੇ ਜਾਂਦੇ ਨੇ ਇੱਧਰੋਂ ਹਨਾ। ਤੇ ਇੱਧਰ ਬਿਲਕੁਲ ਨੀਚੇ ਆ ਕੇ ਇੱਧਰ ਗੋਲਫ ਕਲੱਬ ਜਿਹੜਾ ਬਣਿਆ ਹੋਇਆ। ਤੇ ਇੱਧਰ ਐਵੇਂ ਦੀਆਂ ਇੱਧਰ ਸੀੜ੍ਹੀਆਂ ਬਣੀਆਂ ਹੋਈਆਂ ਨੇ ਲੇਕ ਤੋਂ ਥੱਲੇ ਉਤਰਨ ਦੇ ਲਈ ਹਨਾ ਤੇ ਚੜ੍ਹਨ ਦੇ ਲਈ। ਤੇ ਇੱਧਰ ਆ ਸਾਰੀ ਪਾਰਕਿੰਗ ਬਣੀ ਹੋਈ ਆ। ਇਸ ਤਰ੍ਹਾਂ ਦੀਆਂ ਜਿਹੜੀਆਂ ਪੰਜ ਪੌੜੀਆਂ ਬਣੀਆਂ ਹੋਈਆਂ ਨੇ। ਆਹ ਦੇਖੋ ਜੀ, ਪੌੜੀ ਨੰਬਰ ਜਿਹੜੀ 2 ਆ ਚੁੱਕੀ ਆ ਹਨਾ, ਤੇ ਇਦੂੰ ਅੱਗੇ ਜਿਹੜੀ 1 ਆ ਹਨਾ। ਤੇ ਆਜੋ ਹੁਣ ਤੁਹਾਨੂੰ ਆਪਾਂ ਲੇਕ ਤੇ ਲੈ ਕੇ ਚੱਲਦੇ ਆਂ, ਇੱਧਰੋਂ ਪੌੜੀਆਂ ਦੇ ਉੱਪਰ ਆਉਂਦੀ ਹੈ। ਤੇ ਇਹ ਸਾਰਾ ਜਿਹੜਾ ਰਾਤ 8 ਵਜੇ ਦਾ ਦ੍ਰਿਸ਼ ਆ ਲੇਕ ਦਾ, 8 ਵੱਜ ਚੁੱਕੇ ਨੇ। ਤੇ ਇੱਥੋਂ ਦੇਖੋ ਕਿੰਨਾ ਸੋਹਣਾ ਦ੍ਰਿਸ਼ ਆ ਰਿਹਾ ਨਾ, ਤੇ ਬਹੁਤ ਸੋਹਣੀਆਂ ਲਾਈਟਾਂ ਜਿਹੜੀਆਂ ਉਰੇ ਲੱਗੀਆਂ ਹੋਈਆਂ ਨੇ। ਤੇ ਅੱਜ ਆਪਾਂ ਨੇ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਸੁਖਨਾ ਲੇਕ ਦਾ ਸਾਰਾ ਵਿਊ ਨਾ, ਸ਼ਾਮ ਦਾ ਵਿਊ ਸੀਗਾ ਜਿਹੜਾ ਸਾਰਾ ਤੁਹਾਨੂੰ ਦਿਖਾਇਆ। ਤੇ ਆਪਣੇ ਪਿੱਛੇ ਜਿਹੜਾ ਟਿਕਟ ਕਾਊਂਟਰ ਲੱਗਿਆ ਹੋਇਆ ਨਾ, ਜੇਕਰ ਤੁਸੀਂ ਉਰੇ ਲੇਕ ਦੇ ਉੱਤੇ ਜਿਹੜੀ ਬੋਟਿੰਗ ਦੇ ਵਿੱਚ ਬੋਟਿੰਗ ਕਰਨਾ ਚਾਹੁੰਦੇ ਹੋ ਲੇਕ ਦੇ ਵਿੱਚ ਹਨਾ, ਤਾਂ ਇੱਥੋਂ ਤੁਸੀਂ ਟਿਕਟ ਖਰੀਦ ਸਕਦੇ ਹੋ ਹਨਾ। ਤੇ ਹੁਣ ਇੱਥੇ ਆਪਾਂ ਵਲੌਗ the and ਕਰਦੇ ਹਾਂ ਹਨਾ। ਜੇਕਰ ਤੁਹਾਨੂੰ ਵੀਡੀਓ ਯਾਰ ਘੈਂਟ ਲੱਗੀ ਤੇ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ। ਤਾਂ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ ਧੰਨਵਾਦ। ਮਿਲਦੇ ਹਾਂ ਕੱਲ੍ਹ ਨੂੰ ਤੁਹਾਨੂੰ ਨਵੇਂ ਵਲੌਗ ਦੇ ਨਾਲ।